ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਪੁਲਿਸ ਦਾ ਵੱਡਾ ਕਦਮ, ਨਸ਼ਿਆਂ ਵਿਰੁੱਧ ਜਾਗਰੂਕਤਾ ਅਤੇ ਸਾਂਝੀ ਰਣਨੀਤੀ। 23/8/2025। ਜਲੰਧਰ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਸ਼੍ਰੀ ਐਸ.ਕੇ. ਰਾਮਪਾਲ, DIG Anti Narcotics Task Force ਜੀ ਦੀ ਅਗਵਾਈ ਹੇਠ ਐਸਐਸਪੀ ਸ਼੍ਰੀ ਹਰਵਿੰਦਰ ਸਿੰਘ ਵਿਰਕ, ਜਲੰਧਰ ਦਿਹਾਤੀ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਸਰਬਜੀਤ ਰਾਏ, ਡਿਪਟੀ ਮੇਅਰ ਸਰਦਾਰ ਬਲਵਿੰਦਰ ਸਿੰਘ, ਉਪ ਪੁਲਿਸ ਕਪਤਾਨ ਆਦਮਪੁਰ ਸ਼੍ਰੀ ਕੁਲਵੰਤ ਸਿੰਘ, ਮੁੱਖ ਅਫਸਰ ਥਾਣਾ ਪਤਾਰਾ ਐਸਆਈ ਕ੍ਰਿਸ਼ਨ ਗੋਪਾਲ, ਮੁੱਖ ਅਫਸਰ ਥਾਣਾ ਭੋਗਪੁਰ ਇੰਸਪੈਕਟਰ ਕੇਸ਼ ਕੁਮਾਰ ਅਰੋੜਾ ਅਤੇ ਮੁੱਖ ਅਫਸਰ ਥਾਣਾ ਆਦਮਪੁਰ ਇੰਸਪੈਕਟਰ ਰਵਿੰਦਰਪਾਲ ਸਿੰਘ ਦੀ ਹਾਜ਼ਰੀ ਵਿੱਚ ਇੱਕ ਮਹੱਤਵਪੂਰਨ ਸੰਪਰਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਭੋਗਪੁਰ, ਪਤਾਰਾ ਅਤੇ ਆਦਮਪੁਰ ਇਲਾਕਿਆਂ ਦੇ ਸਰਪੰਚਾਂ, ਮੋਹਤਬਰ ਮੈਂਬਰਾਂ ਅਤੇ ਇਲਾਕਾ ਨਿਵਾਸੀਆਂ ਨਾਲ ਕੀਤੀ ਗਈ। ਮੀਟਿੰਗ ਵਿੱਚ ਖਾਸ ਤੌਰ ਤੇ ਸੰਦੀਪ ਵਰਮਾ ਸਰਪੰਚ ਪਤਾਰਾ, ਪ੍ਰਵੀਨ ਕੁਮਾਰ ਸਰਪੰਚ ਜੌਹਲ ਸਮੇਤ ਕਈ ਹੋਰ ਪਿੰਡਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੇ ਭਾਗ ਲਿਆ। ਮੀਟਿੰਗ ਵਿੱਚ ਨਸ਼ਾ ਤਿਆਗ ਚੁੱਕੇ ਨੌਜਵਾਨਾਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਅਤੇ ਨਸ਼ੇ ਦੇ ਦਲਦਲ ਵਿੱਚ ਫਸੇ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਬਣੇ। ਨੌਜਵਾਨਾਂ ਨੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਚਲਾਈ ਮੁਹਿੰਮ ਦਾ ਤਾਰੀਫ਼ ਕੀਤੀ। ਸ਼੍ਰੀ ਐਸ.ਕੇ. ਰਾਮਪਾਲ, DIG Anti Narcotics Task Force ਅਧਿਕਾਰੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਦਾ ਸਾਥ ਦੇਣ ਅਤੇ ਨਸ਼ਿਆਂ ਦੇ ਵਪਾਰ ਵਿੱਚ ਸ਼ਾਮਲ ਵਿਅਕਤੀਆਂ ਬਾਰੇ ਤੁਰੰਤ ਸੂਚਨਾ ਸਾਂਝੀ ਕਰਨ। ਉਹਨਾਂ ਦੱਸਿਆ ਕਿ ਹੁਣ ਤੱਕ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕਰੀਬ 17,000 ਦਰਖਾਸਤਾਂ ਮਿਲੀਆਂ ਹਨ, ਜਿਸ ਕਾਰਵਾਈ ਕਰਦੇ ਹੋਏ ਕਰੀਬ 5400 ਮੁਕੱਦਮੇ ਦਰਜ ਕੀਤੇ ਗਏ ਹਨ। 7500 ਦੇ ਕਰੀਬ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾ ਚੁੱਕਾ ਹੈ। ਸਿੰਘ ਵਿਰਕ ਜਲੰਧਰ ਦਿਹਾਤੀ ਨੇ ਕਿਹਾ, ਨਸ਼ਾ ਤਸਕਰਾਂ ਦੀ ਸੂਚਨਾ ਦੇਣ ਵਾਲੇ ਵਿਅਕਤੀ ਦਾ ਨਾਮ ਅਤੇ ਪਤਾ ਗੁਪਤ ਰੱਖਿਆ ਜਾਵੇਗਾ। ਜ਼ਿਲ੍ਹਾ ਜਲੰਧਰ ਦਿਹਾਤੀ ਦੇ ਕਰੀਬ 18 ਡਰੱਗ ਹੌਟ ਸਪੌਟ ਪਰ ਵਿਸ਼ੇਸ਼ ਕਾਰਵਾਈਆਂ ਦਿੱਤੀਆਂ ਹਨ ਅਤੇ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਕਾਨੂੰਨ ਅਨੁਸਾਰ ਡਿਮੋਲਿਸ਼ ਕੀਤੀਆਂ। ਇਸ ਮੌਕੇ ਤੇ ਪਿੰਡਾਂ ਵਾਸੀਆਂ ਵੀ ਆਪਣੀਆਂ ਸਮੱਸਿਆਵਾਂ, ਸੁਝਾਅ ਅਫਸਰਾਂ ਨਾਲ ਸਾਂਝੇ ਕੀਤੇ ਹਨ। ਨਸ਼ਾ ਮੁਕਤ ਸਮਾਜ ਬਣਾਉਣ ਸੰਬੰਧੀ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿਵਾਇਆ ਅਤੇ ਨੌਜਵਾਨਾਂ ਨੇ ਵੀ ਨਸ਼ੇ ਨੂੰ ਤਿਆਗਣ ਦਾ ਹੌਸਲਾ ਅਫਜ਼ਾਈ ਕੀਤੀ। ਐਸਪੀ ਇਨਵੈਸਟੀਗੇਸ਼ਨ ਸ਼੍ਰੀ ਸਰਬਜੀਤ ਰਾਏ ਵੱਲੋਂ ਦੱਸਿਆ ਗਿਆ, ਇਸ ਮੁਹਿੰਮ ਤਹਿਤ ਹੁਣ ਤੱਕ ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਵੱਲੋਂ ਕਰੀਬ 350 ਮੁਕੱਦਮੇ ਦਰਜ ਕੀਤੇ ਗਏ ਹਨ।
ਅਤੇ ਕਰੀਬ 11 ਕਰੋੜ ਦੀ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ। ਅੱਗੋਂ ਵੀ ਨਸ਼ਿਆਂ ਵਿਰੁੱਧ ਲੜਾਈ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੁਹਿੰਮ ਨੂੰ ਹੋਰ ਮਜ਼ਬੂਤੀ ਨਾਲ ਅੱਗੋਂ ਵਧਾਇਆ ਜਾਵੇਗਾ। ਮੁਹੰਮਦ ਮਸੂਦ ਦੀ ਖਾਸ ਰਿਪੋਰਟ।
ਫਰੀਜ਼ ਕਰ ਦਿੱਤਾ ਕਿ ਉਹ ਪ੍ਰਾਪਰਟੀ ਨੂੰ ਵੇਚ ਨਹੀਂ ਸਕਦੇ। ਜਦੋਂ ਉਹਨਾਂ ਦੇ ਕੇਸਾਂ ਦਾ ਨਿਪਟਾਰਾ ਹੋਏਗਾ ਤਾਂ ਪ੍ਰਾਪਰਟੀ ਦਾ ਵੀ ਉਸ ਵਕਤ ਮਾਨਯੋਗ ਅਦਾਲਤ ਵੱਲੋਂ ਨਿਪਟਾਰਾ ਹੋਏਗਾ ਕਿ ਇਹ ਜਿਹੜੀ ਪ੍ਰਾਪਰਟੀ ਵੇਚ ਕੇ ਇਹਦਾ ਜਿਹੜਾ ਪੈਸਾ ਹੈਗਾ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਵੇ। ਤਾਂ ਇਸ ਤਰੀਕੇ ਨਾਲ ਅਸੀਂ ਹਰ ਇੱਕ ਜਿਹੜਾ ਸਾਡਾ ਕਦਮ ਹੈ, ਤੁਹਾਡਾ ਜਿਵੇਂ ਸਾਡੇ ਨਾਲ ਤੁਸੀਂ ਜੁੜੇ ਹੋ, ਅਗਰ ਤੁਹਾਡਾ ਸਹਿਯੋਗ ਹੈ, ਤੁਹਾਡੇ ਸਹਿਯੋਗ ਤੋਂ ਬਿਨਾਂ ਅਸੀਂ ਇੱਕ ਕਦਮ ਵੀ ਜਿਹੜਾ ਹੈਗਾ ਨਹੀਂ ਚੱਲ ਸਕਦੇ। ਤਾਂ ਤੁਹਾਡੀ ਕੋਆਪਰੇਸ਼ਨ ਚਾਹੀਦੀ ਆ। ਤੁਹਾਡੀ ਕੋਆਪਰੇਸ਼ਨ ਦੇ ਨਾਲ ਹੀ, ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਸਮਾਜ ਦੇ ਵਿੱਚੋਂ ਜਿਹੜੇ ਸਾਡੇ ਪੰਜਾਬ ਦੇ ਉੱਤੇ ਧੱਬਾ ਲੱਗਿਆ ਸੀ ਕਿ ਇੱਥੇ ਨਸ਼ਾ ਬਹੁਤ ਵਿਕਦਾ ਹੈ ਜਾਂ 70% ਸਾਡਾ ਯੂਥ ਨਸ਼ੇ ਦੇ ਵਿੱਚ ਹੈ, ਉਹਨੂੰ ਅੱਜ ਜਿਹੜਾ ਹੈਗਾ ਸਾਡੇ ਅਸੀਂ 90% ਤੱਕ ਇਸ ਜਿਹੜਾ ਖਤਮ ਕਰਨ ਦੇ ਵਿੱਚ ਕਾਮਯਾਬ ਹੋ ਚੁੱਕੇ ਹਾਂ। ਜਿਹੜਾ ਸਾਡਾ 10% ਦੇ ਕਰੀਬ ਕਿਤੋਂ ਕਿਤੋਂ ਜਿਹੜੀ ਕੋਈ ਸ਼ਿਕਾਇਤ ਆਉਂਦੀ ਹੈ, ਉਹਨੂੰ ਵੀ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ ਕਿ ਸਾਡਾ ਇੱਕੋ ਹੀ ਇੱਕ ਉਦੇਸ਼ ਹੈਗਾ ਸਾਡੀ ਪੰਜਾਬ ਸਰਕਾਰ ਦਾ, ਸਾਡਾ ਜਿਹੜਾ ਉਦੇਸ਼ ਹੈਗਾ ਤੇ ਸਾਡਾ ਜਿਹੜਾ ਮਾਨਯੋਗ ਡੀਜੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਨੇ ਕਿ ਆਪਾਂ ਨੇ ਨਸ਼ੇ ਦਾ 1 ਗ੍ਰਾਮ ਵੀ ਜਿਹੜਾ ਤੁਹਾਡੇ ਸਮਾਜ ਦੇ ਵਿੱਚ ਮਿਲਣਾ ਨਹੀਂ ਚਾਹੀਦਾ। ਤਾਂ ਸਰ, ਅਸੀਂ ਸਾਰੇ ਜਿਹੜੇ ਹੈਗੇ ਤੁਹਾਡੇ ਤੋਂ ਉਮੀਦ ਕਰਦੇ ਆ ਕਿ ਤੁਸੀਂ ਸਾਡੇ ਜਿਹੜਾ ਹੈਗਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜ੍ਹੇ ਹੋ ਤੇ ਤੁਹਾਡਾ ਸਹਿਯੋਗ, ਜਿਵੇਂ ਤੁਸੀਂ ਸਾਡੇ ਨਾਲ ਸਹਿਯੋਗ ਦੇ ਰਹੇ ਹੋ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਾਨੂੰ ਸਹਿਯੋਗ ਦਿੰਦੇ ਰਹੋਗੇ ਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਜਿਹੜਾ ਅਸੀਂ ਆਪਣਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ, ਇਹ ਇਕੱਲਾ ਪੁਲਿਸ ਵੱਲੋਂ ਜਿਹੜਾ ਕੈਂਪੇਨ ਜਾਂ ਹਿੱਸਾ ਨਹੀਂ, ਤੁਹਾਡੇ ਸਹਿਯੋਗ ਨਾਲ, ਤੁਹਾਡੇ ਸਮਾਜ ਲਈ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹਨੂੰ ਅਸੀਂ ਆਪਾਂ ਨੇ ਸਕਸੈਸ ਲੈਣਾ, ਨਿਪਟੇ ਜਿਹੜਾ ਹੈਗਾ ਕਿ ਇਹਦੇ ਵਿੱਚ ਸਾਨੂੰ ਸਫਲਤਾ ਹਾਸਲ ਹੋਣੀ ਹੈ।
ਸਟੇਸ਼ਨ ਦਾ ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੀ ਹੈਗੀ ਹੈ। ਔਰ ਜਿਵੇਂ ਦੱਸਿਆ ਕਿ ਇਹਦੇ ਤੇ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਨੰਬਰ ਜਿਹੜਾ ਹੈਗਾ ਉਹ ਦਿੱਤਾ ਗਿਆ ਹੈਗਾ, ਜਿਹੜਾ ਸੇਫ ਪੰਜਾਬ ਦੇ ਤਹਿਤ ਨੰਬਰ ਦਿੱਤਾ ਗਿਆ ਹੈਗਾ, 9779100200 ਨੰਬਰ ਹੈ ਉਹਦਾ। ਉਸ ਨੰਬਰ ਤੇ ਜਿਹੜਾ ਵੀ ਕਾਲ ਕਰਦਾ ਹੈਗਾ, ਉਹਦਾ ਨਾਮ ਪਤਾ ਜਿਹੜਾ ਉਹ ਗੁਪਤ ਰੱਖਿਆ ਜਾਂਦਾ ਹੈਗਾ। ਔਰ ਉਸ ਨੰਬਰ ਤੋਂ ਹੀ ਸਾਡੇ ਕੋਲ ਕਰੀਬ 800 ਦੇ ਕਰੀਬ ਜਿਹੜੀਆਂ ਕਾਲ ਸਾਨੂੰ ਮੌਸੂਲ ਹੋਈਆਂ ਸੀਗੀਆਂ ਔਰ ਉਹਦੇ ਤੇ ਕੋਈ 350 ਦੇ ਕਰੀਬ FIR ਅਸੀਂ ਜ਼ਿਲ੍ਹਾ ਜਲੰਧਰ ਦੇ ਵਿੱਚ ਹੀ ਰਜਿਸਟਰ ਕੀਤੀ ਹੈਗੀ ਆ। ਔਰ ਉਹਦੇ ਵਿੱਚ ਕਿਸੇ ਬੰਦੇ ਦਾ ਨਾਮ ਨਹੀਂ ਆਉਂਦਾ ਹੈਗਾ, ਉਹਦਾ ਪਤਾ ਨਹੀਂ ਆਉਂਦਾ ਹੈਗਾ, ਸਿਰਫ ਟੈਲੀਫੋਨ ਜਿਹੜਾ ਬੰਦਾ ਕਰਦਾ ਹੈਗਾ, ਉਹ ਬਿਲਕੁਲ ਗੁਪਤ ਉਹਦਾ ਨਾਮ ਹੁੰਦਾ ਹੈਗਾ। ਤੋ ਅਸੀਂ ਇਹ ਵੀ ਤੁਹਾਨੂੰ ਤਾਕੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਜੇ ਕੋਈ ਵੈਸੇ ਨਹੀਂ ਆਪਣਾ ਦੱਸਣਾ ਚਾਹੁੰਦਾ ਹੈਗਾ, ਤਾਂ ਉਸ ਨੰਬਰ ਤੇ ਵੀ ਕਾਲ ਕਰਕੇ ਸਾਨੂੰ ਜਿਹੜਾ ਨਸ਼ੇ ਦੇ ਸਮਗਲਰ ਹੈਗੇ ਆ, ਨਸ਼ੇ ਦਾ ਕੰਮ ਕਰਨ ਵਾਲੇ ਹੈਗੇ ਆ, ਉਹਦੇ ਤਹਿਤ ਵੀ ਸਾਨੂੰ ਜਾਣਕਾਰੀ ਜਿਹੜੀ ਹੈ ਉਹ ਦੇ ਸਕਦੇ ਹੈਗੇ ਆ। ਉੱਤੇ ਵੀ ਅਸੀਂ ਸਟੀਕ ਵਰਕ ਕਰਦੇ ਹੈਗੇ ਆ ਔਰ ਸਟੀਕ ਵਰਕ ਕਰਕੇ ਅਸੀਂ ਜਲੰਧਰ ਜ਼ਿਲ੍ਹੇ ਵਿੱਚ ਜਦੋਂ ਦਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਤਕਰੀਬਨ 870 ਦੇ ਕਰੀਬ FIR ਜਿਹੜੀ ਆ ਉਹ ਰਜਿਸਟਰ ਕੀਤੀ ਹੈਗੀ ਆ ਔਰ 1200, 1250 ਦੇ ਕਰੀਬ ਜਿਹੜੇ ਇਹਦੇ ਵਿੱਚ ਇੰਡਲਜ ਸੀਗੇ ਬੰਦੇ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਿਆ ਹੈਗਾ। ਔਰ ਜਿਹੜੀ ਵੀ ਤੁਹਾਡੀ ਇਨਫੋਰਮੇਸ਼ਨ ਆਉਂਦੀ ਹੈਗੀ ਆ, ਉਹ 'ਤੇ ਅਸੀਂ ਜਿਹੜਾ ਟਾਈਮਲੀ ਔਰ ਸਟੀਕਲੀ
ਉਹਦੇ ਤੇ ਟਿਪਸ ਆਈਆਂ ਨੇ, ਉਹਨਾਂ ਦੇ ਵਿੱਚੋਂ ਕੁਝ ਜਿਹੜੀਆਂ ਟਿਪਸ ਨੇ ਜਿਨ੍ਹਾਂ ਦੇ ਉੱਤੇ ਐਕਸ਼ਨ ਜਾਂ ਰਿਪੀਟਡ ਆ ਜਾਂਦੀਆਂ ਨੇ ਜਾਂ ਗਲਤ ਐਡਰੈਸ ਤੇ ਆਉਂਦੀਆਂ, ਕੁਝ ਹੋ ਸਕਦੇ ਨੇ, ਬਟ ਬਾਕੀਆਂ ਦੇ ਉੱਤੇ ਅਸੀਂ ਸਾਡਾ ਜਿਹੜਾ ਹੈਗਾ ਅਸੀਂ 100% ਇਨਸ਼ੋਰ ਕਰਦੇ ਹਾਂ ਕਿ ਉਹਨਾਂ ਦੇ ਉੱਤੇ ਐਕਸ਼ਨ ਹੋਵੇ। ਅੱਜ ਦੀ ਸਰ, ਮੈਂ ਤਾਂ ਸਰ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ 80% ਜਿਹੜਾ ਹੈਗਾ ਸਾਡੇ 18 ਜਿਹੜੇ ਹੌਟ ਸਪੌਟ ਹੈਗੇ ਸਰ ਡਿਸਟ੍ਰਿਕਟ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਸੀ। ਸਾਡੇ ਟੋਟਲ ਸਰ 18 ਹੌਟ ਸਪੌਟ ਅਸੀਂ ਆਇਡੈਂਟੀਫਾਈ ਕੀਤੇ ਸੀ ਜਲੰਧਰ ਦਿਹਾਤੀ ਜ਼ਿਲ੍ਹੇ ਦੇ ਵਿੱਚ, ਜਿੰਨਾ ਹੌਟ ਸਪੌਟ ਦਾ ਮੀਨਿੰਗ ਸੀ ਕਿ ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਪਿੰਡਾਂ ਦੇ ਵਿੱਚ ਜਾਂ ਸਪੌਟ ਦੇ ਉੱਤੇ ਨਸ਼ਾ ਜ਼ਿਆਦਾ ਵਿਕਦਾ ਸੀ ਜਾਂ ਬਾਹਰੋਂ ਲੈਣ ਵਾਲੇ ਆਉਂਦੇ ਸੀ। ਅੱਜ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਇੱਕ ਗੰਨਾ ਪਿੰਡ ਸੀ ਸਾਡੇ ਫਿਲੌਰ ਦੇ ਵਿੱਚ, ਗੰਨਾ ਪਿੰਡ ਦੇ ਵਿੱਚ ਅਸੀਂ ਇੱਕ ਪੁਲਿਸ ਪੋਸਟ ਬਣਾਈ, ਚੌਂਕੀ ਵੀ ਉੱਥੇ ਤਾਇਨਾਤ ਕੀਤੀ ਐਂਡ ਇਸ ਮੁਹਿੰਮ ਦੇ ਦੌਰਾਨ ਅਸੀਂ ਉੱਥੇ ਕਰੀਬ 40 ਦੇ ਕਰੀਬ ਪਰਚੇ ਦਿੱਤੇ ਐਂਡ 60 ਦੇ ਕਰੀਬ ਜਿਹੜੇ ਦੋਸ਼ੀ ਨੇ ਉਸ ਪਿੰਡ ਦੇ, ਜਿਹੜੇ ਇਸ ਕੰਮ ਦੇ ਵਿੱਚ ਲੱਗੇ ਹੋਏ ਸੀ।